ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਨਾ ਅੰਗਰੇਜ਼ੀ ਵਿਆਕਰਣ ਦੇ ਕੁਝ ਖਾਸ ਸ਼ਬਦਾਂ ਤੇ ਗੱਲ ਕਰਨ ਲਈ ਇਕੱਠੇ ਹੋਏ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ। ਇਹ ਉਹ ਸ਼ਬਦ ਨੇ ਜਿਹੜੇ ਅਕਸਰ ਥੋੜਾ ਉਲਝਾ ਦਿੰਦੇ ਨੇ, ਭਾਵੇਂ ਬੁਨਿਆਦੀ ਹੁੰਦੇ ਨੇ।
ਬਿਲਕੁਲ, ਜਿਵੇਂ ਕਿ Determiners, Prepositions, Modals ਤੇ SentenceConnectors। ਅੱਜ ਦੀ ਗੱਲਬਾਤ ਦਾ ਮਕਸਦ ਇਹੀ ਹੈ ਕਿ ਇਹਨਾਂ ਨੂੰ ਸਰਲ ਤਰੀਕੇ ਨਾਲ ਸਮਝਿਆ ਜਾਵੇ।
ਹਾਂਜੀ, ਤੇ ਇਹ ਸਮਝਣਾ ਕਿ ਇਹ ਛੋਟੇ-ਛੋਟੇ ਸ਼ਬਦ ਅੰਗਰੇਜ਼ੀ 'ਚ ਕਿੰਨੇ ਜ਼ਰੂਰੀ ਨੇ, ਮਤਲਬ ਅਰਥ ਕਿਵੇਂ ਬਣਾਉਂਦੇ ਨੇ।
ਠੀਕ ਹੈ, ਤਾਂ ਸ਼ੁਰੂ ਕਰੀਏ Determiners ਤੋਂ। ਇਹ ਕੀ ਹੁੰਦੇ ਨੇ?
ਹਾਂ, Determiners। ਦੇਖੋ, ਇਹ ਨਾਉਨ ਯਾਨੀ ਨਾਉਨ ਤੋਂ ਪਹਿਲਾਂ ਆਉਂਦੇ ਨੇ। ਤੇ ਇਹ ਦੱਸਦੇ ਨੇ ਕਿ ਅਸੀਂ ਕਿਸੇ ਆਮ ਚੀਜ਼ ਦੀ ਗੱਲ ਕਰ ਰਹੇ ਹਾਂ ਜਾਂ ਖਾਸ ਦੀ, ਜਾਂ ਕਿੰਨੀ ਮਾਤਰਾ 'ਚ।
ਜਿਵੇਂ a, an, the, ਇਹਨਾਂ 'ਚ ਬੜੀ ਕਨਫਿਊਜ਼ਨ ਹੁੰਦੀ ਹੈ ਕਈ ਵਾਰ।
ਬਿਲਕੁਲ, ਖਾਸ ਕਰਕੇ ਏ ਤੇ ਦ ਦਾ ਫਰਕ। ਅ ਬੁੱਕ ਮਤਲਬ ਕੋਈ ਵੀ ਕਿਤਾਬ ਆਮ, ਪਰ ਦ ਬੁੱਕ ਮਤਲਬ ਕੋਈ ਖਾਸ ਕਿਤਾਬ ਜਿਸ ਬਾਰੇ ਪਹਿਲਾਂ ਗੱਲ ਹੋਈ ਹੋਵੇ ਜਾਂ ਸਾਨੂੰ ਪਤਾ ਹੋਵੇ।
ਠੀਕ ਹੈ, ਯਾਨੀ ਦੀ ਕਿਸੇ ਚੀਜ਼ ਨੂੰ ਖਾਸ ਬਣਾ ਦਿੰਦਾ ਹੈ।
ਹਾਂਜੀ, ਤੇ ਇਸੇ ਤਰ੍ਹਾਂ this, that, these, those ਨੇੜੇ ਦੂਰ ਦੀਆਂ ਚੀਜ਼ਾਂ ਦੱਸਦੇ ਨੇ। My, your, his ਵਰਗੇ ਸ਼ਬਦ ਮਾਲਕੀ ਦੱਸਦੇ ਨੇ, ਐਵੇਂ ਕਹਿ ਲਓ possessives।
ਤੇ ਕੁਆਂਟੀਫਾਇਰਸ, ਜਿਵੇਂ some, ਮੈਨੀ?
ਹਾਂ, ਉਹ ਮਾਤਰਾ ਦੱਸਦੇ ਨੇ। Some water, many people, ਇਹ ਸਾਰੇ ਮਿਲ ਕੇ ਨਾਂਵ ਨੂੰ ਬਹੁਤ ਸਟੀਕ ਬਣਾ ਦਿੰਦੇ ਨੇ। ਵਿਦਿਆਰਥੀਆਂ ਲਈ ਇਹਨਾਂ ਦਾ ਫਰਕ ਸਮਝਣਾ ਬਹੁਤ ਜ਼ਰੂਰੀ ਹੈ।
ਸਹੀ ਗੱਲ ਹੈ, ਛੋਟੇ ਸ਼ਬਦ ਪਰ ਕੰਮ ਵੱਡਾ। ਅੱਛਾ, ਅੱਗੇ ਗੱਲ ਕਰੀਏ Prepositions ਦੀ, ਜਿਵੇਂ ਇਨ, ਔਨ, ਐਟ, ਅੰਡਰ।
ਹਾਂਜੀ, Prepositions ਵੀ ਬਹੁਤ ਅਹਿਮ ਨੇ। ਇਹ ਨਾਂਵ ਜਾਂ ਪੜਨਾਂਵ ਦਾ ਸੰਬੰਧ ਦੱਸਦੇ ਨੇ ਬਾਕੀ ਵਾਕ ਨਾਲ।
ਸੰਬੰਧ ਕਿਸ ਤਰ੍ਹਾਂ ਦਾ?
ਜ਼ਿਆਦਾਤਰ ਸਥਾਨ, ਸਮਾਂ ਜਾਂ ਦਿਸ਼ਾ ਦਾ। ਜਿਵੇਂ "The cat is under the table." ਇੱਥੇ ਅੰਡਰ ਦੱਸ ਰਿਹਾ ਹੈ ਕਿ ਬਿੱਲੀ ਕਿੱਥੇ ਹੈ, ਮੇਜ਼ ਦੇ ਥੱਲੇ। ਜਾਂ ਸਮੇਂ ਲਈ ਦੇਖੋ, on Monday, in August, at 5 PM। ਤਿੰਨਾਂ ਦਾ ਅਲੱਗ-ਅਲੱਗ ਇਸਤੇਮਾਲ ਹੈ। ਇੱਕ ਗਲਤ ਪ੍ਰੈਪੋਜੀਸ਼ਨ ਪੂਰਾ ਮਤਲਬ ਬਦਲ ਸਕਦਾ ਹੈ।
ਹਾਂ, ਇਹ ਤਾਂ ਹੈ। ਔਨ the table ਤੇ ਇਨ ਦਾ ਟੇਬਲ 'ਚ ਜ਼ਮੀਨ ਆਸਮਾਨ ਦਾ ਫਰਕ ਪੈ ਗਿਆ।
ਬਿਲਕੁਲ, ਇਸ ਲਈ ਇਹਨਾਂ ਦੀ ਸਹੀ ਵਰਤੋਂ ਸਿੱਖਣੀ ਬਹੁਤ ਜ਼ਰੂਰੀ ਹੈ। ਵਾਕਾਂ ਨੂੰ ਅਰਥ ਹੀ ਇਹਨਾਂ ਤੋਂ ਮਿਲਦਾ ਹੈ ਕਈ ਵਾਰ।
ਠੀਕ ਹੈ, ਹੁਣ ਆਉਂਦੇ ਹਾਂ Modals ਤੇ। ਇਹ ਕੀ ਚੀਜ਼ ਹੈ? Can, could, may, must, should?
ਹਾਂ, Modals ਜਾਂ ਮਾਡਲ ਵਰਬਸ। ਇਹ ਸਹਾਇਕ ਕਿਰਿਆਵਾਂ ਨੇ, ਯਾਨੀ ਹੈਲਪਿੰਗ ਵਰਬਸ। ਇਹ ਮੁੱਖ ਕਿਰਿਆ, ਮੇਨ ਵਰਬ ਨਾਲ ਲੱਗ ਕੇ ਉਸ ਦਾ ਭਾਵ ਦੱਸਦੀਆਂ ਨੇ।
ਭਾਵ ਮਤਲਬ?
ਮਤਲਬ ਉਹ ਕੰਮ ਹੋ ਸਕਦਾ ਹੈ ਜਾਂ ਨਹੀਂ, ਯਾਨੀ ਯੋਗਤਾ, ਕੈਨ। ਉਸ ਦੀ ਸੰਭਾਵਨਾ ਕਿੰਨੀ ਹੈ, ਮੇ।
ਕੀ ਉਸ ਦੀ ਇਜਾਜ਼ਤ ਹੈ? ਮੇ, ਕੈਨ। ਕੀ ਉਹ ਜ਼ਰੂਰੀ ਹੈ? ਮਸਟ। ਜਾਂ ਸਿਰਫ ਸਲਾਹ ਹੈ? ਸ਼ੁੱਡ।
ਅੱਛਾ, ਜਿਵੇਂ I can drive, ਮੈਂ ਗੱਡੀ ਚਲਾ ਸਕਦਾ, ਯੋਗਤਾ।
ਹਾਂਜੀ।
ਤੇ ਮੇ ਆਈ ਡਰਾਈਵ, ਕੀ ਮੈਂ ਚਲਾ ਸਕਦਾ ਹਾਂ? ਇਹ ਇਜਾਜ਼ਤ ਮੰਗਣਾ ਹੋ ਗਿਆ।
ਤੇ you must drive carefully, ਇਹ ਜ਼ਰੂਰਤ ਜਾਂ ਹੁਕਮ ਹੋ ਗਿਆ।
ਬਿਲਕੁਲ। ਇਹ ਗੱਲਬਾਤ 'ਚ ਨਿਮਰਤਾ ਵੀ ਲਿਆਉਂਦੇ ਨੇ। Could you please help? ਇਹ can you help ਨਾਲੋਂ ਜ਼ਿਆਦਾ ਨਿਮਰਤਾ ਵਾਲਾ ਵਾਕ ਹੈ।
ਵਾਹ, ਮਤਲਬ ਇਹ ਸਿਰਫ ਵਿਆਕਰਣ ਨਹੀਂ, ਗੱਲ ਕਰਨ ਦਾ ਤਰੀਕਾ ਵੀ ਸਿਖਾਉਂਦੇ ਨੇ।
ਹਾਂਜੀ, ਬਿਲਕੁਲ। ਭਾਵਨਾਵਾਂ ਨੂੰ ਸਹੀ ਢੰਗ ਨਾਲ ਪ੍ਰਗਟ ਕਰਨ ਲਈ Modals ਬਹੁਤ ਜ਼ਰੂਰੀ ਨੇ। ਬਹੁਤ ਵਧੀਆ। ਅਖੀਰ 'ਚ ਗੱਲ ਕਰੀਏ SentenceConnectors ਦੀ। And, but, so, because, however ਵਰਗੇ ਸ਼ਬਦ।
ਹਾਂ, ਵਾਕ ਜੋੜਨ ਵਾਲੇ ਸ਼ਬਦ ਜਾਂ ਵਾਕਾਂਸ਼। ਇਹ ਦੋ ਵਾਕਾਂ ਜਾਂ ਵਿਚਾਰਾਂ ਨੂੰ ਆਪਸ 'ਚ ਜੋੜਦੇ ਨੇ, ਇੱਕ ਤਰਕਪੂਰਨ ਰਿਸ਼ਤਾ ਬਣਾਉਂਦੇ ਨੇ।
ਇਹਨਾਂ ਨਾਲ ਕੀ ਫਾਇਦਾ ਹੁੰਦਾ?
ਇਹਨਾਂ ਨਾਲ, ਦੇਖੋ, ਲਿਖਤ ਜਾਂ ਬੋਲਣ ਵੇਲੇ ਇੱਕ ਫਲੋ ਬਣਦਾ ਹੈ, ਫਲੋ ਆਂਦਾ ਹੈ, ਗੱਲ ਸਮਝਣੀ ਸੌਖੀ ਹੋ ਜਾਂਦੀ ਹੈ।
ਅੱਛਾ, ਜਿਵੇਂ ਐਂਡ, ਦੋ ਚੀਜ਼ਾਂ ਜੋੜਨ ਲਈ।
ਹਾਂ, ਜਾਂ ਆਲਸੋ, ਇਨ ਐਡੀਸ਼ਨ। ਫਿਰ ਬਟ, ਹਾਊਐਵਰ, ਵਿਰੋਧ ਦਿਖਾਉਣ ਲਈ, he is poor but honest.
ਤੇ because, ਸੋ, ਦੇਅਰਫੋਰ, ਕਾਰਨ ਤੇ ਨਤੀਜਾ ਦੱਸਣ ਲਈ।
ਬਿਲਕੁਲ। It was raining, so we stayed inside. ਤੇ ਫਰਸਟ, then, finally ਕੰਮ ਦਾ ਕ੍ਰਮ ਦੱਸਦੇ ਨੇ। ਇਹ ਸਾਰੇ ਮਿਲ ਕੇ ਲਿਖਤ ਨੂੰ ਸਟਰਕਚਰ ਦਿੰਦੇ ਨੇ, ਤਰਤੀਬ ਦਿੰਦੇ ਨੇ।
ਤਾਂ ਕੁੱਲ ਮਿਲਾ ਕੇ ਅੱਜ ਆਪਾਂ ਦੇਖਿਆ ਕਿ Determiners, Prepositions, Modals ਤੇ SentenceConnectors ਭਾਵੇਂ ਛੋਟੇ ਸ਼ਬਦ ਨੇ, ਪਰ ਅੰਗਰੇਜ਼ੀ ਭਾਸ਼ਾ 'ਚ ਸਪਸ਼ਟਤਾ, ਸਟੀਕਤਾ ਤੇ ਪ੍ਰਵਾਹ ਲਿਆਉਣ ਲਈ ਇਹਨਾਂ ਦਾ ਰੋਲ ਬਹੁਤ ਵੱਡਾ ਹੈ।
ਸਹੀ ਗੱਲ ਹੈ। ਇਹ ਭਾਸ਼ਾ ਦੀ ਬੁਨਿਆਦ ਦਾ ਹਿੱਸਾ ਨੇ ਤੇ ਸਭ ਤੋਂ ਜ਼ਰੂਰੀ ਗੱਲ, ਜਿਵੇਂ ਕਿ ਅਕਸਰ ਕਿਹਾ ਜਾਂਦਾ ਹੈ, ਇਹਨਾਂ ਨਿਯਮਾਂ ਨੂੰ ਸਿਰਫ ਜਾਣਨਾ ਕਾਫੀ ਨਹੀਂ। ਅਸਲ ਮੁਹਾਰਤ ਤਾਂ ਇਹਨਾਂ ਨੂੰ ਲਗਾਤਾਰ ਵਰਤਣ ਨਾਲ, ਅਭਿਆਸ ਨਾਲ ਹੀ ਆਉਂਦੀ ਹੈ। ਜਿੰਨਾ ਜ਼ਿਆਦਾ ਅਭਿਆਸ ਕਰੋਗੇ, ਉਨਾ ਹੀ ਕੁਦਰਤੀ ਤਰੀਕੇ ਨਾਲ ਇਹਨਾਂ ਦੀ ਵਰਤੋਂ ਕਰ ਸਕੋਗੇ।
ਬਿਲਕੁਲ ਸਹੀ, ਅਭਿਆਸ ਬਹੁਤ ਜ਼ਰੂਰੀ ਹੈ। ਅੱਛਾ, ਤੇ ਜਿਹੜੇ ਸਰੋਤਿਆਂ ਨੂੰ ਇਹ ਵਿਸ਼ਾ ਪਸੰਦ ਆਇਆ ਤੇ ਉਹ ਹੋਰ ਜਾਣਨਾ ਚਾਹੁੰਦੇ ਨੇ?
ਹਾਂ, ਉਹ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣ, ਤਾਂ ਕਿ ਅੱਗੇ ਵੀ ਅਜਿਹੀ ਜਾਣਕਾਰੀ ਮਿਲਦੀ ਰਹੇ।
ਤੇ ਜੇਕਰ ਕਿਸੇ ਨੂੰ ਇਹਨਾਂ ਵਿਸ਼ਿਆਂ ਬਾਰੇ ਨੋਟਸ ਚਾਹੀਦੇ ਹੋਣ, ਤਾਂ ਉਹਨਾਂ ਦਾ ਲਿੰਕ ਹੇਠਾਂ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤਾ ਗਿਆ ਹੈ।
ਹਾਂਜੀ, ਉੱਥੋਂ ਡਾਊਨਲੋਡ ਕੀਤੇ ਜਾ ਸਕਦੇ ਨੇ।
ਬਹੁਤ ਵਧੀਆ। ਅੱਜ ਦੀ ਗੱਲਬਾਤ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਤੇ ਜਾਂਦੇ-ਜਾਂਦੇ ਇੱਕ ਸਵਾਲ ਸਰੋਤਿਆਂ ਲਈ: ਇਹਨਾਂ ਚਾਰ ਤੱਤਾਂ ਤੋਂ ਇਲਾਵਾ ਭਾਸ਼ਾ 'ਚ ਹੋਰ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਪ੍ਰਵਾਹ ਤੇ ਸਪਸ਼ਟਤਾ ਲਈ ਜ਼ਰੂਰੀ ਹੋ ਸਕਦੀਆਂ ਨੇ? ਸੋਚਣ ਵਾਲੀ ਗੱਲ ਹੈ।
ਬਿਲਕੁਲ। ਅਗਲੀ ਵਾਰ ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।